ਇਧਰ ਗੱਗੀ ਨੰਬਰਦਾਰ, ਉਹਨਾਂ ਦਾ ਮਾਣ ਸਨਮਾਨ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਯੂ ਐਸ ਏ ਵਾਲੇ ਇੱਕ ਲੱਖ ਰੁਪਈਆ ਦਿੱਤਾ, ਮਾਣ ਸਨਮਾਨ ਹੋ ਰਿਹਾ ਹੈ।
ਸੁੱਖਾ ਕੜਿਆਲ ਦਾ ਧੰਨਵਾਦ। ਜ਼ਿੰਮੇਵਾਰੀ ਵੱਡੀ, ਖੁਸ਼ੀ ਹਾਂ, ਖੁਸ਼ੀ ਖੁਸ਼ੀ ਖੁਸ਼ੀ। ਏ ਹਾਂ, ਇਹ ਅਸ਼ਰ ਕਿ ਨਹੀਂ ਉਹ ਹਾਰਦਾ ਅਜੇ ਤੇ ਜੱਟ।
ਉਹ ਪੂਰਾ ਕਾਇਮ ਨਹੀਂ ਉਹ ਹਾਰਦਾ ਜਿਹਦੇ ਜੱਟ।
ਪਠਾਨ, ਪਠਾਨ ਦੀ ਰੇਡ ਪੈ ਰਹੀ ਹੈ ਨਾ, ਪਠਾਨ ਦੀ ਪਈ ਹੋਈ Kabaddi ਦੇ। ਆ ਕਿਹੜਾ ਲਾਊ ਜੱਫਾ? ਇਹ ਵੀ ਬੜਾ ਤਿੱਖਾ ਜਿਹਾ, ਬੜਾ ਤੇਜ਼ ਤਰਾਰ ਮੁੰਡਾ। ਹੁਣ ਦੇਖ ਲੈ ਸ਼ੰਕਰਾਪੁਰੀ ਦੀ ਟੀਮ। ਖੁਸ਼ੀ ਖੁਸ਼ੀ, ਆ ਦੁੱਗਾਂ ਵਾਲਾ ਕਰਦਾ ਕੋਸ਼ਿਸ਼ ਟੱਕਰਨ ਦੀ। ਆ ਭੱਜ ਲੈ ਮੋਰਨੀ, ਤੇਰੇ ਮਗਰ ਬੰਦੂਕਾਂ ਵਾਲੇ। Kabaddi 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 kabaddi
kabaddi kabaddi kabaddi kabaddi. ਮਾਲਵੇ ਦੇ ਵਿੱਚ ਕਹਿੰਦੇ ਐਨ ਸਿਰਾ ਸੁਣ ਕੇ ਯੋਧਿਆਂ ਦਾ ਓਏ ਦੁਨੀਆ ਕੰਬਦੀ ਐ। ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਐ। ਬਰਾਬਰ ਦੀ ਬਾਜੀ, ਉਹ ਭੰਗੜੇ ਭੰਗੜੇ ਭੰਗੜੇ। ਲੰਡੇ ਕਹਿੰਦੇ ਮੇਲੇ ਦੇ ਦੁਨੀਆ ਨੱਚੀ ਜਾਂਦੀ ਐ, ਉਹ ਦੁਨੀਆ ਨੱਚੀ ਜਾਂਦੀ ਆ।
ਮਨੀ
ਆ ਆ ਆ ਸਵਾਦ ਆ।
Kabaddi, ਹੱਟ Kabaddi, ਹੱਟ Kabaddi, ਹੱਟ Kabaddi ਯਾਰਾਂ ਦੀ। ਉਧਰ ਜਸਕੀਰਤ ਬਰਾੜ ਥ੍ਰੀ ਡੀ ਹੋਮ।
ਬਹੁਤ ਵੱਡਾ ਧੰਨਵਾਦ ਹੈ। ਆਪਣਾ ਬਿੱਲਿਆ ਪੱਚੀ ਹੁੰਦਾ, ਉਹਨਾਂ ਦੇ ਪੰਜੀ ਹੁੰਦੇ ਨੇ। ਆਪਣਾ ਗਿਆਰਾਂ, ਉਹਨਾਂ ਦੇ ਗਿਆਰਾਂ। ਉਸਤਾਦ ਜੀ
ਆਓ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ, ਕਿਸੇ ਦਾ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ। ਆਓ ਦੁੱਗਾਂ ਵਾਲਾ ਜੱਟ ਬੱਲੀਏ, ਆਓ ਖੇਡਦਾ ਦਲੇਰੀ ਫੁੱਲ ਨਾਲ। ਆਓ ਦੁੱਗਾਂ ਵਾਲਾ ਜੱਟ ਬੱਲੀਏ।
ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ। ਉਹ ਸਾਡੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ। ਉਹ ਬੈਠਾ ਮਨ ਪੰਡੋਰੀ ਚੇਅਰਮੈਨ ਨੇ ਪ੍ਰਕਾਸ਼, ਦੁਨੀਆ ਨੱਚੀ ਜਾਂਦੀ ਆ, ਦੁਨੀਆ ਨੱਚੀ ਜਾਂਦੀ ਆ।
ਇਹ ਖੋਸੇ ਕੋਟਲੇ ਵਾਲਾ ਖੋਸੇ ਕੇ, ਆ ਖੋਸੇ ਕੋਟਲੇ ਵਾਲਾ ਦੇਖਦੇ ਵੀ ਕਰਦਾ ਕਮਾਲ Kabaddi.
ਚੇਅਰਮੈਨ
ਆ ਬੱਲੇ ਬੱਲੇ ਬੱਲੇ।
ਤਾੜੀ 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 ਪਾ ਬਣਦੀ ਆ।